ਇੱਕ ਵੀਡੀਓ ਮੈਂ ਆਪਣੀ ਵੀਡੀਓ ਦੇ ਵਿੱਚ ਕਹਿੰਦਾ ਐਡ ਕਰੂੰਗਾ, ਜਿਹਦੇ ਵਿੱਚ ਮੈਂ ਦਿਖਾਊਂਗਾ ਵੀ ਮੇਰੀ ਮਾਂ ਕਹਿੰਦਾ ਉਰੇ ਖੜੀ ਸੀਗੀ, ਉਰੇ। ਉਧਰਲੇ ਪਾਸੇ ਰਾਜੇਵਾਲ ਇੰਟਰਵਿਊ ਦਿੰਦਾ ਸੀਗਾ, ਜੀ ਨਿਊਜ਼ 18 ਵਾਲਾ ਕੁਛ ਹੈਗਾ ਉਹ। ਇੱਥੇ ਖੜਾ ਰਾਜੇਵਾਲ ਇੰਟਰਵਿਊ ਦਿੰਦਾ ਕਿਸਾਨੀ ਮੁੱਦਿਆਂ ਤੇ, ਕਿਸਾਨਾਂ ਨਾਲ ਕਿਵੇਂ ਧੱਕਾ ਹੁੰਦਾ, ਕਿਸਾਨਾਂ ਨਾਲ ਕੀ ਹੁੰਦਾ। ਮੈਂ ਉਹ ਵੀਡੀਓ ਨਾਲ ਲਾਊਂਗਾ। ਉੱਥੇ ਖੜਾ ਰਾਜੇਵਾਲ ਇੰਟਰਵਿਊ ਦਿੰਦਾ, ਮੇਰੀ ਮਾਂ ਉਰੇ ਖੜੀ ਰਹੀ ਆ। ਜਿੰਨਾ ਟਾਈਮ ਉਹਨੇ ਇੰਟਰਵਿਊ ਦਿੱਤਾ, ਮੇਰੀ ਮਾਂ ਇੱਥੇ ਖੜੀ ਰਹੀ ਆ। ਮੇਰੀ ਮਾਂ ਰੋਂਦੀ ਆ। ਮੇਰੀ ਮਾਂ ਨੇ ਉਹਨੂੰ ਕਿਹਾ ਵੀ ਬਾਪੂ, ਮੇਰੀ ਜ਼ਮੀਨ ਪਈ ਆ, ਤੇਰੇ ਮੁੰਡੇ ਨੇ ਰੱਖੀ ਆ। ਔਰ ਰਾਜੇ ਵਾਲੀਆ ਸੁਣਦਾ ਨਹੀਂ, ਇੱਥੇ ਖੜਾ ਆਪਣੇ ਇੰਟਰਵਿਊ 'ਚ ਮਸਤ ਹੋਇਆ ਹੋਇਆ ਪੂਰਾ, ਉਹਨੂੰ ਕੋਈ ਪਰਵਾਹ ਨਹੀਂ ਗੀ। ਉਹ ਇੱਕ ਲੇਡੀਜ਼ ਨੂੰ ਡੀਲ ਨਹੀਂ ਕਰ ਸਕਦਾ ਹੈਗਾ, ਉਹਨੂੰ ਅਕਲ ਨਹੀਂ ਹੈਗੀ ਵੀ ਇੱਕ ਬਜ਼ੁਰਗ ਮਾਂ ਫਿਰਦੀ ਆ, ਮੈਂ ਉਹਦੀ ਗੱਲ ਦਾ ਜਵਾਬ ਤਾਂ ਦੇਵਾਂ। ਉੱਥੇ ਖੜਾ ਇੰਟਰਵਿਊ ਦਿੰਦਾ ਤੇ ਪੱਤਰਕਾਰ ਕਹੀ ਜਾਂਦਾ ਮੇਰੀ ਮਾਂ ਨੂੰ ਵੀ ਬੀਬੀ ਪਿੱਛੇ ਹੋ ਜਾਓ, ਬੀਬੀ ਪਿੱਛੇ ਹੋ ਜਾਓ, ਬੀਬੀ ਪਿੱਛੇ ਹੋ ਜਾਓ, ਸਾਹਿਬ ਨੇ ਇੰਟਰਵਿਊ ਦੇਣਾ। ਤੇ ਸਾਹਮਣੇ ਆ ਜ਼ਮੀਨ ਬੰਜਰ ਪਈ ਏਦਾਂ ਸੀਗੀ ਤੇ ਉੱਥੇ ਕਿਸਾਨਾਂ ਦਾ ਹੱਕ ਮੰਗਦਾ ਖੜਾ ਤੇ ਇੱਥੇ ਕਿਸਾਨਾਂ ਦਾ ਹੱਕ ਮਾਰਿਆ ਹੋਇਆ। ਤੇ ਫਿਰ ਇੱਥੋਂ ਤੁਰਦਾ ਹੀ ਲੱਗਿਆ ਰਾਜੇ ਵਾਲੀਆ, ਮੁੜ ਕੇ ਇੱਧਰ ਨੂੰ ਦਿਖਿਆ ਹੀ ਨਹੀਂ ਹੈਗਾ, ਭੱਜ ਲਿਆ। ਉਹਨੂੰ ਕਿਹਾ ਵੀ ਬਾਪੂ ਤੈਨੂੰ ਜ਼ਮੀਨ ਨਹੀਂ ਦੀਂਹਦੀ ਹੈਗੀ, ਰੁਕਦਾ ਹੀ ਨਹੀਂ, ਤੁਰ ਪਿਆ, ਕੰਨ ਹੀ ਬੰਦ ਕਰ ਲਏ ਉਹਨੇ।
ਆ ਰਾਜੇਵਾਲ ਭੱਜ ਗਿਆ, ਇਹਨੂੰ ਜ਼ਮੀਨ ਨਹੀਂ ਦਿਖਦੀ ਹੈਗੀ। ਆ ਜ਼ਮੀਨ ਆ ਦੇਖੋ, ਇਹ ਜ਼ਮੀਨ ਹਥਿਆਉਣ ਲਈ ਇਹਨਾਂ ਨੇ ਬੰਜਰ ਰਖਾਈ ਹੋਈ ਹੈ। ਇਹਨਾਂ ਦਾ ਸ਼ੈਲਰ ਨਹੀਂ ਕਿਸੇ ਪਾਸੇ ਨੂੰ ਵੱਧ ਰਿਹਾ। ਉਹ ਜਾਂਦਾ, ਭੱਜ ਗਿਆ, ਭੱਜ ਗਿਆ, ਭੱਜ ਗਿਆ ਉਹ। ਬਾਪੂ, ਆ ਦਿਖਦੀ ਨਹੀਂ ਹੈਗੀ ਜ਼ਮੀਨ।